ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਟਾਈਮ ਖੜੇ ਹਾਂ ਬਟਾਲਾ ਰੋਡ, KAHLAWALICHOWK ਤੋਂ ਬਟਾਲੇ ਨੂੰ ਜਿਹੜੀ ਸੜਕ ਜਾਂਦੀ ਹੈ ਸਿੱਧੀ, ਉਸ ਸੜਕ 'ਤੇ ਖੜ੍ਹੇ ਹਾਂ ਅਤੇ ਉੱਥੇ ਇੱਕ ਪ੍ਰੋਡਕਟ ਤਿਆਰ ਕੀਤਾ ਜਾਂਦਾ ਆਟਾ ਚੱਕੀ ਦੇ ਉੱਤੇ। ਉਸ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ। ਆਓ ਮਿਲਦੇ ਹਾਂ ਅੰਦਰ ਜਾ ਕੇ ਉਹਨਾਂ ਦੇ ਨਾਲ। ਬਟਾਲਾ ਰੋਡ, ਡੇਰਾ ਬਾਬਾ ਨਾਨਕ, KAHLAWALICHOWK ਤੋਂ ਅੱਗੇ ਜਾ ਕੇ ਬਿਲਕੁਲ ਜਦੋਂ ਚੌੜੇ ਵਾਲਾ ਮੋੜ ਹੈ ਜਿਹੜਾ ਸਮਰਾਮ ਪਿੰਡ ਨੂੰ ਮੁੜਦਾ, ਉਹ ਜਿੱਦਾਂ ਮੋ ਮੋਟਰਸਾਈਕਲ ਚਾੜ੍ਹਿਆ, ਉਸ ਸੜਕ ਤੋਂ ਅੱਗੇ ਜਾ ਕੇ ਸੱਜੇ ਹੱਥ ਜਾ ਕੇ ਜਿਹੜੀ ਹੈ ਇਹ ਚੱਕੀ ਆਉਂਦੀ ਹੈ। ਆਓ ਗੱਲ ਕਰਦੇ ਹਾਂ ਇਸ ਚੱਕੀ ਬਾਰੇ ਔਰ ਕੀ ਤਿਆਰ ਕੀਤਾ ਜਾਂਦਾ ਹੈ ਪ੍ਰੋਡਕਟ ਦੇਖਦੇ ਹਾਂ। ਔਰ ਸਾਰੇ ਜਿੰਨੇ ਵੀ ਮੇਰੇ ਵੀਰ ਭੈਣ ਭਰਾ ਜੋ ਇਸ ਵੀਡੀਓ ਨੂੰ ਦੇਖਣ, ਜ਼ਰੂਰ ਸ਼ੇਅਰ ਕਰਨ। ਇਸ ਚੱਕੀ ਦਾ ਨਾਂ ਹੈ ਜੀ ਸ਼ਾਹ ਜੀ, ਧੰਨ ਧੰਨ ਬਾਬਾ ਗੋਪਾਲ ਜੀ ਸ਼ਾਹ ਜੀ। ਇੱਥੇ SUGARCONTROL ਅਤੇ ਮਲਟੀਗ੍ਰੇਨਜ਼ ਆਟਾ ਤਿਆਰ ਕੀਤਾ ਜਾਂਦਾ ਹੈ। ਅੱਡਾ ਕਾਲਾਂਵਾਲੀ, ਬਟਾਲਾ ਰੋਡ, ਡੇਰਾ ਬਾਬਾ ਨਾਨਕ। ਮੋਬਾਈਲ ਨੰਬਰ ਤੁਸੀਂ ਨੋਟ ਕਰ ਲਓ, ਨੜਿਨਵੇਂ ਇੱਕ ਸੌ ਛਿਆਲੀ ਸਤਾਨਵੇਂ ਪੰਜ ਸੌ ਸੈਂਤੀ। ਇਸ ਚੱਕੀ ਦੇ ਉੱਤੇ ਕੀ ਕੀ ਤਿਆਰ ਹੁੰਦਾ ਹੈ, ਕੀ ਕਿਹੜਾ ਪ੍ਰੋਡਕਟ ਤਿਆਰ ਕੀਤਾ ਜਾਂਦਾ ਹੈ, ਔਰ ਇਹਦੇ ਨਾਲ ਹੀ ਅਸੀਂ ਤੁਸੀਂ ਦੇਖ ਸਕਦੇ ਹੋ ਕਿ ਨਈਅਰ ਫੀਡ ਵੰਡ ਦਾ ਪਲਾਟ ਜਿਹੜੇ ਤੇ ਕੋਹਲੂ ਘਰ, ਇਹ ਪੁਰਾਣਾ ਇਹਨਾਂ ਦਾ ਪ੍ਰੋਡਕਟ ਜਿਹੜਾ ਇੱਥੇ ਤਿਆਰ ਕੀਤਾ ਜਾਂਦਾ ਸੀ, ਜਿਹੜੀ ਫੀਡ ਜਿਹੜੀ ਸੀ ਵੰਡ ਹੀ ਤਿਆਰ ਕੀਤੀ ਜਾਂਦੀ ਸੀ। ਔਰ ਇਹ ਨਈਅਰ ਦੇ ਨਾਂ 'ਤੇ ਜਿਹੜਾ ਸੀ ਬਹੁਤ ਮਸ਼ਹੂਰ ਰਿਹਾ ਪਹਿਲਾਂ ਨਈਅਰ ਪਰਿਵਾਰ ਵੱਲੋਂ ਜਿਹੜਾ ਇਹ ਨਵਾਂ ਜਿਹੜਾ ਪ੍ਰੋਡਕਟ ਹੁਣ ਜਿਹਦਾ ਮੈਂ ਅੱਜ ਪ੍ਰਮੋਸ਼ਨ ਵਾਸਤੇ ਕਹਿ ਲਓ, ਉਹਨਾਂ ਵੀਰਾਂ ਨੇ ਕਿਹਾ ਸੀ ਕਿ ਆ ਕੇ ਸਾਡੇ ਇਸ ਪ੍ਰੋਡਕਟ ਬਾਰੇ ਥੋੜ੍ਹੀ ਗੱਲ ਕਰੀਏ। ਨਾਲ ਸਾਡੇ ਬੜੇ ਸਤਿਕਾਰਯੋਗ ਤਜਿੰਦਰ ਸਿੰਘ ਜੀ ਪੂਨੀ ਜੀ ਨੇ। ਔਰ ਇਹ ਤੁਸੀਂ ਜਦੋਂ ਬਾਹਰੋਂ ਆਓਗੇ ਤਾਂ ਤੁਹਾਨੂੰ ਜਿਹੜਾ ਫਰੰਟ ਵਿਊ ਇਹ ਦਿਖੇਗਾ। ਅਤੇ ਆਓ ਥੋੜ੍ਹੀ ਜਿਹੀ ਗੱਲ ਕਰਦੇ ਹਾਂ। ਇਹ ਵੀਰ ਜੀ, ਕੀ ਦੱਸਣਾ ਚਾਹੋਗੇ ਤੁਸੀਂ ਕਿ ਕਿਹੜਾ ਪ੍ਰੋਡਕਟ ਇੱਥੇ ਜਿਹੜਾ ਤਿਆਰ ਕਰਦੇ ਹੋ? ਹਾਂਜੀ।
ਆਪਣੇ ਵਾ SUGARCONTROL ਆਟਾ ਵੇ।
ਅੱਛਾ ਜੀ।
ਇਹ ਵੀ ਛੱਬੀ ਚੀਜ਼ਾਂ ਪੈਂਦੀਆਂ ਵੇ, ਜਿਵੇਂ ਕਿ ਕੋਦਰਾ, ਕਾਲੇ ਚਨੇ, ਹਰੀ ਕੰਗਣੀ, ਸਵਾਕ, ਬਾਜਰਾ, ਹਲਦੀ, ਰਾਈਸ, ਮੂੰਗੀ ਦਾਲ, ਕਾਲੀ ਮਿਰਚ, ਚੀਆ ਚੀਆ ਸੀਡ, ਆਂਵਲਾ ਪਾਊਡਰ ਐਕਸਟਰਾ।
ਅੱਛਾ ਜੀ। ਹਾਂ, ਅੱਛਾ ਜੀ, ਠੀਕ ਹੈ ਜੀ। ਅੱਛਾ। ਅੱਛਾ ਅੱਛਾ, ਠੀਕ ਹੈ ਜੀ।
ਆਹ ਸਾਰੇ ਤੁਹਾਡੇ ਸਾਹਮਣੇ ਸੈਂਪਲ ਰੱਖੇ ਗਏ ਆ।
ਇਹ
ਮਤਲਬ ਆਹ ਚੀਜ਼ਾਂ ਵਿੱਚ ਪੈ ਕੇ ਤਿਆਰ ਹੁੰਦੀਆਂ ਨੇ।
ਇਹ ਤਿਆਰ ਤੁਸੀਂ ਕਰਦੇ ਹੋ ਅਤੇ ਪੈਕਿੰਗ ਵੀ ਜਿਹੜੀ ਇਹ ਕਿੰਨੇ ਇਹਦਾ?
ਹਾਂਜੀ, ਆਪਣੀ ਹੈ। ਆਹ ਫਰਮ ਨਾਂ ਰੱਖਿਆ ਸ਼ਾਹ ਜੀ।
ਸ਼ਾਹ ਜੀ, ਸ਼ਾਹ ਜੀ ਆਟਾ।
ਹਾਂਜੀ,
ਇਹ ਕਿੰਨੀ ਪੈਕ ਸਾਈਜ਼ ਕਿੰਨੇ ਕਿਲੋ ਕਿਲੋ ਦੀ?
ਆ ਕੇ ਜੀ ਦੀ ਜਾਂ ਮਿਲਦਾ ਤਿੰਨ ਕੇ ਜੀ ਦੀ।
ਅੱਛਾ ਜੀ, ਕਿਲੋ ਦਾ ਜਾਂ ਤਿੰਨ ਕਿਲੋ ਦਾ, ਠੀਕ ਹੈ ਜੀ।
ਹਾਂਜੀ, ਤਿੰਨ ਕਿਲੋ ਦਾ। ਤੇ ਇਹ ਵਿੱਚ ਪ- ਕੀ ਹੈਗਾ ਵਾ ਪ੍ਰੋਟੀਨ, ਉਹ ਵੀ ਵਿੱਚ ਬਹੁਤ ਜ਼ਿਆਦਾ ਵੇ ਤੇ ਕਾਰਬੋਹਾਈਡਰੇਟ ਵੀ ਬਹੁਤ ਜ਼ਿਆਦਾ ਵਿੱਚ ਹੈਗਾ ਵੇ, ਹਾਈ ਮਾਤਰਾ ਵਿੱਚ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਆਹ ਚੀਜ਼ਾਂ ਪੈਂਦੀਆਂ
ਸੋ ਇਹ ਸੀ ਇਹਨਾਂ ਦਾ ਜਿਹੜਾ ਪਹਿਲਾ ਪ੍ਰੋਡਕਟ ਜਿਹੜਾ ਇਹਨਾਂ ਨੇ ਤਿਆਰ ਕੀਤਾ। ਇਹ ਤੁਸੀਂ ਦੇਖ ਸਕਦੇ ਹੋ, ਇਹਦੀ ਪੈਕਿੰਗ ਜਿਹੜੀ ਹੈ ਇੱਕ ਕਿਲੋ ਦੀ ਵੀ ਹੈ ਔਰ ਤਿੰਨ ਕਿਲੋ ਦੀ ਪੈਕਿੰਗ ਹੈ। ਸ਼ਾਹ ਜੀ ਆਟਾ ਇਹਨੂੰ ਦਿੱਤਾ ਗਿਆ। ਸੋ ਹਾਂ, ਮਲਟੀਗ੍ਰੇਨ ਦੀ ਜਿਹੜੀ ਗੱਲ ਹੈ, ਇਹਦੇ ਬਾਰੇ ਵੀ ਥੋੜ੍ਹਾ ਦੱਸ ਦਿਓ ਜੀ, ਮਲਟੀਗ੍ਰੇਨ ਬਾਰੇ।
ਤੇ ਮਲਟੀਗ੍ਰੇਨ ਵੀ ਨਾਲ ਤਿਆਰ ਕੀਤੀ। ਇਹ ਵੀ ਚੀਜ਼ਾਂ ਪੈਂਦੀਆਂ, ਤੇਰਾਂ ਚੀਜ਼ਾਂ ਪੈਂਦੀਆਂ ਵੇ। ਉਹ ਵੀ ਛੱਬੀ ਹੈ ਵੀ ਤੇਰਾਂ ਵੇ।
ਅੱਛਾ ਜੀ, ਠੀਕ ਹੈ ਜੀ।
ਇਹ ਵਿੱਚ ਰਾਗੀ, ਕੋਦਰਾ, ਜਵਾਕ, ਬਾਜਰਾ, ਸੋਇਆਬੀਨ ਐਕਸਟਰਾ, ਜੌਂ।
ਤੇਰਾਂ ਨੇ, ਠੀਕ ਹੈ ਜੀ। ਹੂੰ।
ਤੇ ਇਹਦੇ ਵਿੱਚ ਤੁਹਾਨੂੰ ਬੈਨੀਫਿਟ ਆ ਜਾਂ ਵੇਟ ਮੈਨੇਜਮੈਂਟ ਵਾਸਤੇ ਬਹੁਤ ਵਧੀਆ ਵੇ। ਜਿਹੜੇ ਬੰਦੇ ਮੋਟੇ ਆ ਉਹਨਾਂ ਵਾਸਤੇ ਬਹੁਤ ਵਧੀਆ ਵੇ।
ਅੱਛਾ। ਹਾਂ।
ਤੇ ਇਹ ਵਿੱਚ ਹਾਈ ਡਾਈਟੇਸ਼ਨ ਫਾਈਬਰ, ਕੈਲਸ਼ੀਅਮ ਤੇ ਪ੍ਰੋਟੀਨ ਵਿੱਚ ਬਹੁਤ ਜ਼ਿਆਦਾ ਹੈ।
ਅੱਛਾ ਜੀ, ਠੀਕ ਹੈ, ਬੋਲੀ ਜਾਓ। ਅੱਛਾ ਜੀ, ਠੀਕ ਹੈ ਜੀ। ਕਿਉਂਕਿ ਇਹ ਅਕਸਰ ਦੇਖਿਆ ਜਾਂਦਾ ਹੈ ਕਿ ਜਿੱਦਾਂ ਦਾ ਮਾਹੌਲ ਚੱਲ ਰਿਹਾ ਹੈ ਔਰ ਇਹ ਜਿਹੜਾ ਅਸੀਂ, ਕਿਉਂਕਿ ਅਸੀਂ ਸਿੰਪਲ ਕਣਕ ਦਾ ਜਿਹੜਾ ਆਟਾ ਪਿਹਾ ਕੇ ਖਾਂਦੇ ਹਾਂ ਰੂਟੀਨ ਦੇ ਵਿੱਚ, ਤਾਂ ਇਹ ਜਦੋਂ ਅਸੀਂ ਕੋਈ ਇਹਨੂੰ ਹੈਲਥ ਇਸ਼ੂ ਹੋ ਜਾਂਦਾ। ਸੋ ਮੇਰੇ ਨਾਲ ਡਾਕਟਰ ਸਾਹਿਬ ਵੀ ਜੁੜੇ ਨੇ। ਦੀਪ ਜੀ, ਥੋੜ੍ਹਾ ਜਿਹਾ ਗੱਲ ਕਰੋ ਕਿ ਕੋਰਿਲੇਟ ਕਰਿਓ ਥੋੜ੍ਹਾ, ਇਹ ਆਟਾ ਜਿਹੜਾ ਹੈਲਥ ਵਾਸਤੇ ਕਿੰਨਾ ਕੁ ਬੈਨੀਫੀਸ਼ੀਅਲ ਹੋਵੇਗਾ?
ਦੇਖੋ ਜੀ, ਇਹ ਆਟਾ ਜਿਹੜਾ ਵਾ SHAJI ਪ੍ਰੋਡਕਟ ਦੇ ਨਾਂ ਦੇ ਆਟਾ ਵਾ।
ਠੀਕ ਹੈ ਜੀ।
ਇਹਦੇ ਵਿੱਚ ਦੋ ਤਰ੍ਹਾਂ ਦੇ ਆਟੇ ਆ, ਇੱਕ ਮਲਟੀਗ੍ਰੇਨ ਹੈ।
ਹਾਂਜੀ, ਠੀਕ ਹੈ ਜੀ।
ਸ਼ੂਗਰ ਫ੍ਰੀ ਹੈ।
ਠੀਕ ਹੈ ਜੀ।
ਇਹ ਦੋਨੋਂ ਹੀ ਸਿਹਤ ਵਾਸਤੇ ਬਹੁਤ ਵਧੀਆ ਵਾ।
ਠੀਕ ਹੈ ਜੀ।
ਬਾਕੀ ਇਹਦੇ ਖਾਣ ਤੋਂ ਬਾਅਦ ਇਹਦਾ ਰਿਜ਼ਲਟ ਮਿਲੇਗਾ ਇਹ ਕੀ ਹੈਗਾ।
ਹਾਂ, ਠੀਕ।
ਤੇ ਇਸ ਕਰਕੇ ਮੇਰੀ ਬੇਨਤੀ ਹੈ ਵੀ ਸਾਰੇ ਇਹਨੂੰ ਵੱਧ ਤੋਂ ਵੱਧ ਯੂਜ਼ ਕਰਨ ਤਾਂ ਜੋ ਲੋਕਾਂ ਨੂੰ ਜਿਹੜੀ ਸਿਹਤ ਸੰਬੰਧੀ ਸਮੱਸਿਆਵਾਂ ਉਹ ਤੋਂ ਛੁਟਕਾਰਾ ਮਿਲ ਸਕੇ।
ਹਾਂ ਬਹੁਤ ਵਧੀਆ ਗੱਲ ਹੈ ਜੀ। ਸੋ ਸੋ ਅੱਛਾ ਜੀ।
ਕਣਕ ਤੋਂ ਬਿਨਾਂ ਵੇ। ਕਣਕ ਨਹੀਂ ਪਾਈ ਦੀ ਦੋਨਾਂ ਆਟੇ ਵਿੱਚ।
ਠੀਕ ਹੈ ਜੀ। ਉਹਨਾਂ ਦੋਵਾਂ ਦੇ ਵਿੱਚ ਕਿਹੜਾ ਕਿਹੜਾ ਜਿਹੜੀ ਤੁਸੀਂ ਦੱਸ ਰਹੇ ਸੀ, ਦੱਸਿਓ ਕੀ ਕੁਝ।
ਚੀਜ਼ਾਂ ਵਿੱਚ ਆਟੇ ਵਿੱਚ ਵਰਤੀ ਜਾਂਦੀ।
ਹਾਂਜੀ, ਦੱਸਿਓ ਜੀ।
ਕੋਦਰਾ ਜੀ।
ਅੱਛਾ ਜੀ।
ਸਵਾਂਗ ਜੀ।
ਅੱਛਾ ਜੀ।
ਕੁਟਕੀ ਜੀ।
ਅੱਛਾ ਜੀ।
ਰਾਗੀ, ਹਰੀ ਕੰਗਣੀ, ਪੀਲੀ ਕੰਗਣੀ, ਕਿਨੋਆ, ਜਵਾਰ, ਮੱਕੀ, ਬਾਜਰਾ, ਜੌਂ, ਜਵੀ, ਕਾਲੇ ਚਣੇ, ਦਾਲ ਚਣੇ, ਰੌਂਗੀ, ਮੂੰਗੀ ਸਾਬਤ, ਸੋਇਆਬੀਨ, ਜਵੈਨ, ਜੀਰਾ, ਕਾਲੀ ਮਿਰਚ, ਚੀਆ ਸੀਡ, ਕਲੌਂਜੀ, ਅਲਸੀ, ਹਲਦੀ, ਆਮਲਾ ਪਾਊਡਰ ਤੇ ਮੇਥਰੇ, ਛੱਬੀ ਆਈਟਮਾਂ।
ਅੱਛਾ ਜੀ। ਅੱਛਾ ਜੀ, ਇਹ ਛੱਬੀ ਆਈਟਮਾਂ ਜਿਹੜੀਆਂ ਸਾਹਮਣੇ ਆਈ ਦੇਖ ਰਹੇ ਹਾਂ, ਛੋਟਾ ਛੋਟਾ ਇਹਨਾਂ ਨੇ ਜੋ ਵੀ ਹੈ ਇਹਦੇ ਵਿੱਚ ਜੋ ਪਾ ਕੇ ਇਹਨੂੰ ਮਿਕਸ ਕਰਦੇ ਆ। ਔਰ ਇਹ ਤੁਸੀਂ ਜਿਵੇਂ ਜਿਵੇਂ ਡਿਮਾਂਡ ਹੁੰਦੀ ਹੈ ਉਦਾਂ ਉਦਾਂ ਤਾਜ਼ਾ ਬਿਲਕੁਲ ਤਿਆਰ ਕਰ ਕਰਕੇ ਰੋਜ਼ ਦੇ ਰੋਜ਼ ਤਿਆਰ ਕਰਦੇ ਹੋ।
ਰੋਜ਼ ਰੋਜ਼ ਤਿਆਰ ਕਰਦੇ। ਔਰ ਮਲਟੀਗ੍ਰੇਨ ਤੇ ਵੀ ਹੈਗਾ ਜੀ।
ਅੱਛਾ ਜੀ, ਬੋਲਿਓ ਜੀ ਮਲਟੀਗ੍ਰੇਨ।
ਮਲਟੀਗ੍ਰੇਨ ਆਟਾ ਕੋਦਰਾ, ਰਾਗੀ, ਸਵਾਂਗ, ਜਵਾਰ, ਬਾਜਰਾ, ਮੱਕੀ, ਜੌਂ, ਜਵੀ, ਸੋਇਆਬੀਨ, ਕਾਲੇ ਚਣੇ, ਹਲਦੀ, ਪੀਲੀ ਕੰਗਣੀ ਤੇ ਕੁਟਕੀ।
ਅੱਛਾ ਜੀ, ਠੀਕ ਹੈ ਜੀ। ਸੋ ਮੇਰੇ ਨਾਲ, ਹਾਂਜੀ ਹਾਂਜੀ, ਦੱਸੋ ਜੀ।
ਆਪਾਂ PUNJAB ਬਹੁਤ ਤੁਹਾਨੂੰ ਬ੍ਰਾਂਡ ਮਿਲੂਗੇ ਮਲਟੀਗ੍ਰੇਨ ਤੇ ਜਾਂ ਸ਼ੂਗਰ ਆਵੇ।
ਅੱਛਾ ਜੀ।
ਠੀਕ ਹੈ ਵੀ ਕਣਕ ਪਾ ਕੇ ਜਾਂ ਕੋਈ ਚੀਜ਼ ਪਾ ਕੇ ਮਿਕਸ ਕਰਕੇ ਦੇ ਦਿੰਦੇ ਆ।
ਹਾਂ, ਠੀਕ ਹੈ ਜੀ।
ਆਪਾਂ ਜਿਹੜੀ ਚੀਜ਼ ਕਹਿ ਤੀ ਉਹ ਵੀ ਚੀਜ਼ਾਂ ਪੈਣੀਆਂ, ਠੀਕ ਆ। ਤੇ ਆਪਾਂ ਨਾਲ ਹੋਲਸੇਲ ਵੀ ਕਰੀਦਾ, ਸਾਰੇ ਕੰਮ ਕਰੀਦਾ ਵਾ ਆਪਾਂ ਨਾਲ, ਪਰਚੂਨ ਵੀ ਤੇ ਹੋਲਸੇਲ ਵੀ ਆ।
ਹੋਲਸੇਲ, ਠੀਕ ਹੈ, ਯਾਨੀ ਕਿ ਕੋਈ ਗਾਂਹ ਵੀ ਜਾ ਕੇ ਜਿਹੜਾ
ਗਾਂ ਗੱਡੀ ਆਪਣੀ ਰੱਖੀ, ਛੋਟਾ ਜਿਹਾ ਰੱਖਿਆ ਹੈ, ਲੋਕਾਂ ਦੁਕਾਨ ਸਪਲਾਈ ਵੀ ਦੇਈਦੀ ਹੈ।
ਹਾਂ, ਕਿਉਂਕਿ ਅਸੀਂ ਡੇਰਾ ਬਾਬਾ ਨਾਨਕ ਖੜੇ ਹਾਂ, ਇੱਥੋਂ ਕਲਾਨੌਰ ਲਾਗੇ ਅਪਰੋਚੇਬਲ ਹੈ, ਬਟਾਲਾ ਹੈ, ਅੰਮ੍ਰਿਤਸਰ ਹੈ, ਜਿੱਥੇ ਜਿੱਥੇ ਇਹਦੀ ਕਿਤੇ ਵੀ ਤੁਹਾਨੂੰ ਲੋੜ ਜਾਪੇ ਤੇ ਤੁਸੀਂ ਜਿਹੜਾ ਇੱਕ ਵਾਰ ਆਪਣਾ ਜਿਹੜਾ ਮੋਬਾਈਲ ਨੰਬਰ ਤੁਸੀਂ ਵੀ ਬੋਲ ਦਿਓ ਦੁਬਾਰਾ।
Double nine one four six nine seven five three seven.
ਹਾਂਜੀ, ਠੀਕ ਜੀ। ਇਸ ਨੰਬਰ ਤੇ ਤੁਸੀਂ ਲਿੰਕ ਕਰ ਸਕਦੇ ਹੋ। ਔਰ ਇਹ ਪ੍ਰੋਡਕਟ ਜਿਹੜਾ ਹੈ ਹੈਲਥ ਵਾਸਤੇ ਵੀ ਚੰਗਾ ਹੈ। ਔਰ ਇੱਕ ਚੀਜ਼ ਆਪਾਂ ਅਕਸਰ ਜਦੋਂ ਵੀ ਕਿਸੇ ਟੇਬਲ ਤੇ ਜਾਂਦੇ ਹਾਂ ਤਾਂ ਇਹ ਗੱਲਾਂ ਅਕਸਰ ਹੁੰਦੀਆਂ ਨੇ ਕਿ ਜਿਹੜੀ ਸ਼ੁੱਧਤਾ, ਕਿਉਂਕਿ ਜਦੋਂ ਵੀ ਕਿਸੇ ਵੀ ਦੁਕਾਨਦਾਰੀ ਦੇ ਵਿੱਚ ਜਦੋਂ ਕੋਈ ਚੀਜ਼ ਸ਼ੁੱਧ ਵੇਚੀ ਜਾਂਦੀ ਹੈ, ਜੋ ਕਿਹਾ ਜਾਂਦਾ ਤਾਂ ਉਹ ਵੇਚਿਆ ਜਾਂਦਾ, ਤੇ ਡੈਫੀਨੇਟਲੀ ਉਹ ਦਿਨ ਬ ਦਿਨ ਜਿਹੜਾ ਉਸ ਪ੍ਰੋਡਕਟ ਦੀ ਡਿਮਾਂਡ ਵੱਧਦੀ ਜਾਂਦੀ ਹੈ। ਅਤੇ ਇੱਦਾਂ ਹੀ ਛੋਟੇ ਛੋਟੇ ਪ੍ਰੋਡਕਟ ਜਿਨ੍ਹਾਂ ਦੁਨੀਆ ਦੇ ਉੱਤੇ ਰਾਜ ਕੀਤਾ ਹੋਇਆ, ਉਹਨਾਂ ਦੀ ਸਟਾਰਟਿੰਗ ਬੜੀ ਛੋਟੀ ਛੋਟੀਆਂ ਦੁਕਾਨਾਂ ਤੋਂ ਹੋਈ ਹੈ, ਛੋਟੇ ਛੋਟੇ ਯੂਨਿਟ ਤੋਂ ਹੁੰਦੀ ਹੋਈ ਪੂਰੇ ਬਾਅਦ ਦੇ ਵਿੱਚ ਵਰਲਡ ਫੇਮਸ ਉਹ ਚੀਜ਼ਾਂ ਬਣ ਗਈਆਂ। ਸੋ ਮੇਰੇ ਖਿਆਲ ਨਾਲ ਵੀਰ ਜੀ, ਤੁਸੀਂ ਇਹ ਆਟਾ ਥੋੜ੍ਹਾ ਵਰਤਿਆ, ਥੋੜ੍ਹਾ ਦੱਸੋ ਕਿੱਦਾਂ ਦਾ ਲੱਗਾ ਸੀ ਤੁਹਾਨੂੰ ਜਾਂ ਥੋੜ੍ਹਾ? ਹਾਂਜੀ, ਬਹੁਤ ਵਧੀਆ ਜੀ।
ਬਹੁਤ ਵਧੀਆ, ਬਹੁਤ
ਠੀਕ ਹੈ ਜੀ। ਇਹ ਪ੍ਰੋਡਕਟ ਜਿਹੜੇ ਸਨ, ਇਹ ਦੇਖੋ ਇਹਨਾਂ ਨੇ ਸਾਰੇ ਪੈਕਿੰਗ ਕੀਤੀ ਨੇ। ਆਹ ਥੋੜ੍ਹਾ ਜਿਹਾ ਆਪਾਂ ਇਹ ਆਟਾ
ਮਿਸਤਰੀ ਆਇਆ ਗਿਆ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਹਾਂ ਠੀਕ ਹੈ, ਠੀਕ ਹੈ ਜੀ।
ਮੈਂ ਬੋਲੋ ਤੇਰਾ।
ਜੋ
ਹਾਂਜੀ।
ਮੇਰਾ ਨਾਮ ਹਰਸ਼ਦੀਪ ਸਿੰਘ ਹੈ ਜੀ ਤੇ ਮੈਂ ਇਹਨਾਂ ਦੇ ਦੁਕਾਨ ਤੇ ਕੰਮ ਕਰਦਾ।
ਹਾਂਜੀ।
ਜੋ ਵੀ ਚੀਜ਼ਾਂ ਇਹਨਾਂ ਨੇ ਤੁਹਾਨੂੰ ਵਿਖਾ ਲਈਆਂ, ਪਿਓਰ ਆ, ਓਰੀਜਨਲ ਮਾਲ ਆ। ਕੱਲੀ ਕੱਲੀ ਚੀਜ਼ ਸਾਡੇ ਕੋਲ ਵਾ।
ਅੱਛਾ ਜੀ।
ਇਹ ਮਹਿੰਗੇ ਭਾਅ ਦੀ ਹੈ, ਕੋਈ ਹਲਕੀ ਚੀਜ਼, ਕੋਈ ਜਵਾਰ ਨਹੀਂ ਹਲਕੀ, ਤੇ ਹਰ ਇੱਕ ਚੀਜ਼ ਨੰਬਰ ਵਨ ਪ੍ਰੋਡਕਟ ਆ ਵੀ ਕਿਸੇ ਦੀ
ਹਾਂ ਠੀਕ ਹੈ।
ਆਰਗੈਨਿਕ ਡਾਟਾ।
ਸਿਹਤ ਦੇ ਨਾਲ ਖਿਲਵਾੜ ਨਹੀਂ ਕੀਤਾ ਜਾਊਗਾ
ਆਰਗੈਨਿਕ, ਆਰਗੈਨਿਕ।
ਹਾਂ ਹਾਂ
ਤੇ ਆਰਗੈਨਿਕ ਇਹ ਚੀਜ਼ਾਂ ਸਾਰੀਆਂ ਹੀ ਤੇ ਕਣਕ ਰਹਿਤ ਹੈ ਜੀ, ਕਣਕ ਦਾ ਇੱਕ ਦਾਣਾ ਵੀ ਨਹੀਂ ਜੇ ਭਾਈ।
ਹਾਂ ਇਹ ਜਿਹੜੀ ਆਰਗੈਨਿਕ ਚੀਜ਼ ਹੁੰਦੀ ਹੈ, ਅਸੀਂ ਅਕਸਰ ਇਹ ਕਹਿੰਦੇ ਹਾਂ ਕਿ ਆਪਣੇ ਵਾਸਤੇ ਆਰਗੈਨਿਕ ਚੀਜ਼ਾਂ ਦੀ ਪੈਦਾ ਕਰੋ। ਸਾਡੇ ਨਾਲ ਬੜੇ ਸਤਿਕਾਰਯੋਗ ਸਾਡੇ ਉਸਤਾਦ ਜੀ ਕਹਿ ਲਓ, ਅਸੀਂ ਇਹਨਾਂ ਦੇ ਸ਼ਿਸ਼ ਰਹੇ ਹਾਂ, ਇਹਨਾਂ ਕੋਲ ਪੜ੍ਹੇ ਹਾਂ, ਤੇਜਿੰਦਰ ਸਿੰਘ ਜੀ ਪੂਨੀ। ਸੋ ਹਾਂਜੀ ਪੂਨੀ ਸਾਹਿਬ, ਥੋੜ੍ਹੇ ਦੋ ਸ਼ਬਦ ਤੁਸੀਂ ਜ਼ਰੂਰ ਅੱਜ ਤੇ ਇਹਦੇ ਵਿੱਚ ਐਡ ਕਰਨਾ।
ਇਹ ਬਹੁਤ ਵਧੀਆ ਆਟਾ ਜੀ, ਜਿਹੜਾ ਮਲਟੀਗ੍ਰੇਨ ਆ, ਖਾਸ ਕਰਕੇ weight Less ਵਾਸਤੇ ਤੇ ਬਹੁਤ ਵਧੀਆ ਵਾ, ਕਿਉਂਕਿ ਮੈਂ ਕਾਫੀ ਚਿਰ ਤੋਂ, ਦਸ ਬਾਰਾਂ ਸਾਲ ਤੋਂ ਮੈਂ ਇਹੋ ਖਾ ਰਿਹਾ, ਤੇ ਉਹਦੇ ਨਾਲ ਇਹ ਆ ਵੀ weight ਤੁਹਾਡਾ ਜੇ ਵਧਿਆ ਦਾ ਹੋਏਗਾ ਤੇ ਬਹੁਤ ਜਲਦੀ ਜਿਹੜਾ ਉਹ ਘੱਟ ਜਾਏਗਾ।
ਅੱਛਾ ਜੀ। ਅੱਛਾ ਜੀ, ਠੀਕ ਹੈ। ਘੱਟ ਜਾਏਗਾ, ਠੀਕ ਹੈ ਜੀ।
ਤੇ ਦੂਸਰਾ ਸ਼ੂਗਰ ਵਾਸਤੇ ਜਿਹੜਾ ਵਾ ਇਹ ਬਹੁਤ ਵਧੀਆ ਵਾ, ਜਿਹੜਾ ਮਰਜ਼ੀ ਵਰਤ ਲਓ, ਭਾਵੇਂ ਮਲਟੀਗ੍ਰੇਨ ਵਰਤ ਲਓ ਤੇ ਭਾਵੇਂ ਦੂਸਰਾ ਆਟਾ ਵਰਤ ਲਓ।
ਹਾਂ ਠੀਕ। ਹਾਂ ਹਾਂ ਠੀਕ ਹੈ ਜੀ।
ਆ ਵੀ ਕਿਉਂਕਿ ਹਰ ਇੱਕ ਚੀਜ਼ ਇਹਦੇ ਵਿੱਚ ਪਈ ਦੀ ਆ, ਇਹ ਆ ਵੀ ਕਣਕ ਨਹੀਂ ਪਈ, ਬਾਕੀ ਹਰ ਇੱਕ ਚੀਜ਼ ਹੈ।
ਹਰ ਇੱਕ ਚੀਜ਼ ਪਈ ਹੋਈ ਹੈ।
ਆ ਵੀ ਹਰ ਹਲਦੀ ਤੇ ਤੁਹਾਨੂੰ ਪਤਾ ਹੀ ਆ ਵੀ ਐਂਟੀਬਾਇਓਟਿਕ ਹੁੰਦੀ ਆ, ਉਹ ਸਭ ਤੋਂ ਵਧੀਆ ਵਾ ਸ਼ੂਗਰ ਵਾਸਤੇ।
ਹਾਂਜੀ ਅੱਛਾ ਜੀ।
ਬਾਕੀ ਜਿਹੜੀਆਂ ਜੋ ਚੀਜ਼ਾਂ ਕੰਗਣੀ ਪਈ, ਜਵਾਰ ਪਈ, ਜੌਂ ਪਏ ਨੇ, ਇਹ ਸਾਰੇ ਹੀ ਸ਼ੂਗਰ ਵਾਸਤੇ ਬਹੁਤ ਵਧੀਆ।
ਹਾਂ, ਮੈਂ ਤੁਹਾਨੂੰ ਇੱਕ ਗੱਲ ਪੁੱਛਣਾ ਚਾਹਾਂਗਾ ਕਿ ਇਹ ਜਿਹੜਾ ਆਟਾ ਹੈ, ਕਿਹੜੀ ਉਮਰ ਦਾ ਵਿਅਕਤੀ ਜਿਹੜਾ ਜਾਂ ਵਰਤ ਸਕਦਾ ਕਿ ਸਾਰੇ ਹੀ?
ਹਾਂਜੀ। ਨਹੀਂ, ਭਾਵੇਂ ਕੋਈ ਜਿਹੜਾ ਮਲਟੀਗ੍ਰੇਨ ਆਟਾ ਭਾਵੇਂ ਪੰਜ ਸਾਲ ਤੋਂ ਲੈ ਕੇ ਜਿੰਨਾ ਮਰਜ਼ੀ ਖਵਾਏ, ਲੋਕੀ ਦੋ ਸਾਲ ਦੇ ਬੱਚੇ ਨੂੰ ਖਵਾਉਂਦੇ ਆ।
ਅੱਛਾ, ਦੋ ਸਾਲ ਦੇ ਬੱਚੇ ਨੂੰ ਖਵਾ ਰਹੇ ਨੇ, ਯਾਨੀ ਕਿ ਉਮਰ ਦਾ ਕੋਈ ਵਿਅਕਤੀ ਜਿਹੜਾ ਇਹਨੂੰ ਖਾ ਸਕਦਾ।
ਹਾਂਜੀ। ਨਹੀਂ, ਉਮਰ ਦਾ ਕੋਈ ਤਰ੍ਹਾਂ ਨਹੀਂ, ਉਹਦੀ ਸਿ- ਸਿਹਤ ਬਿਲਕੁਲ ਠੀਕ ਰਹੇਗੀ।
ਅੱਛਾ ਜੀ।
ਹਾਂਜੀ
ਕੋਈ ਖਾਸ ਜਿਹੜੇ ਵਿਅਕਤੀ ਨੂੰ ਕੋਈ ਜਿੱਦਾਂ ਆਪਾਂ ਅੱਜ ਕਹਿੰਦੇ ਹਾਂ ਕਿ ਜੇ ਚਾਹ ਘਰ 'ਚ ਬਣਾਉਣੀ ਹੋਏ ਤੇ ਪਹਿਲੇ ਪੁੱਛ ਲਈਦਾ ਕਿ ਮਿੱਠਾ ਚਾਹੇ ਫਿੱਕੀ ਬਣਾਈਏ ਕਿ ਮਿੱਠੀ, ਸ਼ੂਗਰ ਦਾ ਜਾਂ ਬੀ ਪੀ ਦੂਜਾ ਤੀਜਾ, ਉਹਨਾਂ ਵਾਸਤੇ ਕੋਈ ਪਰਹੇਜ਼ ਜਾਂ ਹਰ ਕੋਈ?
ਹਾਂਜੀ। ਨਹੀਂ, ਜਿਹਨੇ ਸ਼ੂਗਰ ਵਾਲਾ ਆਟਾ ਖਾਣਾ ਉਹਨੂੰ ਕਹਿੰਦੇ ਵੀ ਮਿੱਠੇ ਦਾ ਪਰਹੇਜ਼ ਕਰਨਾ ਪੈਣਾ, ਮਿੱਠੇ ਦਾ ਤੇ ਕਣਕ ਦਾ ਤੇ ਚਾਵਲਾਂ ਦਾ, ਆਲੂਆਂ ਦਾ, ਰਾਜਮਾਂਹ ਦਾ, ਮਤਲਬ ਬਾਕੀ ਚੀਜ਼ਾਂ ਬੰਦ ਆਲੂ, ਆਹ ਚੀਜ਼ਾਂ ਬੰਦ।
ਹਾਂਜੀ। ਅੱਛਾ ਜੀ, ਠੀਕ। ਚਾਵਲਾਂ ਤੇ ਠੀਕ ਹੈ ਜੀ। ਤੇ ਉਹ ਜਿਹੜਾ ਹਾਂ, ਕਈ ਵਾਰ ਮੈਂ ਇੱਕ ਚੀਜ਼ ਸੁਣੀ ਸੀ ਕਿ ਕਈਆਂ ਨੂੰ ਨਾ ਵੀਟ ਐਲਰਜੀ ਹੁੰਦੀ ਹੈ, ਕਣਕ ਦੀ ਐਲਰਜੀ ਹੁੰਦੀ ਹੈ, ਹੈ ਨਾ?
ਹਾਂਜੀ ਹਾਂਜੀ।
ਉਹ ਉਹਨਾਂ ਨੂੰ ਡਾਕਟਰ ਹਾਂ ਮਲਟੀਗ੍ਰੇਨ, ਯਾਨੀ ਕਿ ਉਹ ਕਣਕ ਦਾ ਆਟਾ ਨਹੀਂ ਖਾ ਸਕਦੇ।
ਮਲਟੀਗ੍ਰੇਨ।
ਉਹ ਵੀ ਪਰਸਨ ਜਿਹੜੇ ਨੇ ਆਟਾ ਜਿਹੜਾ ਇਹ ਵਰਤ ਸਕਦੇ ਨੇ।
ਤੇ ਸਭ ਤੋਂ ਵੱਡੀ ਗੱਲ ਇਹ ਆ ਜੀ, ਜਿਹੜਾ ਆਟਾ ਇਹ ਸਵੇਰੇ ਰੋਟੀ ਇਹਦੀ ਖਾ ਲੈਂਦੇ ਆ ਅਸੀਂ ਇਕੱਲੇ ਬਿਨਾਂ ਕਣਕ ਤੋਂ, ਇਹ ਆ ਵੀ ਦੁਪਹਿਰਾਂ ਤੱਕ ਉਹਦੀ ਭੁੱਖ ਨਹੀਂ ਲੱਗਦੀ।
ਹਾਂਜੀ। ਹਾਂ ਹਾਂਜੀ। ਅੱਛਾ ਜੀ, ਠੀਕ ਹੈ, ਠੀਕ।
ਇਹ ਬਹੁਤ ਵਧੀਆ ਵਾ ਇਸ ਕਰਕੇ।
ਮੈਂ ਸਵੇਰ ਸਾਢੇ ਅੱਠ ਦਾ ਇੱਕ ਫੁਲਕਾ ਖਾਧਾ ਤੇ ਰਾਤ ਨੂੰ ਇੱਕ ਖਾਣਾ,
ਅੱਛਾ ਜੀ।
ਤੁਹਾਨੂੰ ਦੋ ਫੁਲਕੇ ਖਾ ਲਓ, ਤੁਹਾਨੂੰ
ਹਾਂ
ਤੀਜਾ ਫੁਲਕਾ ਨਹੀਂ ਖਾ ਸਕਦਾ।
ਦੁਪਹਿਰਾਂ ਦੀ ਖਾਣ ਦੀ ਲੋੜ ਹੀ ਨਹੀਂ ਪੈਣੀ।
ਹਾਂ, ਕਿਉਂਕਿ ਸਾਡੇ ਵੱਡੇ ਦੱਸਦੇ ਨੇ ਨਾ ਕਿ ਆਪਾਂ ਬੜੇ ਬੜੇ ਉਹ ਵੱਖੋ ਵੱਖ ਹਾਂ
ਮੋਟਾ ਮੋਟਾ ਅਨਾਜ ਚੱਲਦਾ ਸੀ।
ਪਰ ਇਹ ਆ ਵੀ ਇਹ ਇਹ ਰੋਟੀ ਤਾਜ਼ੀ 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 ਖਾ ਲਓ, ਤਾਜ਼ੀ
ਚੱਲਦਾ ਸੀ ਮਡਲ ਸ਼ਾਇਦ ਉਹਦਾ। ਹਾਂ
ਹਾਂਜੀ, ਆਹ ਰਾਗੀ ਨੂੰ ਮੱਡਲ ਕਹਿੰਦੇ ਨੇ
ਰੋਟੀ ਖਾ ਲਓ ਤੇ ਸਭ ਤੋਂ ਵਧੀਆ ਵਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਰਾਗੀ ਹੈ।
ਹਾਂ ਠੀਕ ਹੈ ਜੀ। ਇਹ ਹਾਂ ਇਹ ਜਿਹੜੇ ਨੇ, ਕਿਉਂਕਿ ਜਿਹੜੀ ਇਹ ਕਣਕ ਦੀ ਪ੍ਰੋਡਕਸ਼ਨ ਹੈ, ਜਿਵੇਂ ਜਿਵੇਂ ਕਹਿ ਲਓ ਵੀ ਬਾਅਦ ਵਿੱਚ ਗ੍ਰੀਨ ਰੈਵੋਲੂਸ਼ਨ ਆਇਆ ਤੇ ਉਹਦੇ ਵਿੱਚ ਜਿਹੜੀ ਹੈ ਕਣਕ ਦੀ ਪ੍ਰੋਡਕਸ਼ਨ ਬਹੁਤ ਵਧੀਆ। ਪਹਿਲੋਂ ਜਿਹੜੀ ਸਾਡੇ ਖੇਤਾਂ ਦੇ ਵਿੱਚ ਕਹਿ ਲਓ ਸਾਡੇ ਜਿਹੜੇ ਦਾਦੇ ਤੋਂ ਪਹਿਲੀ ਪੀੜ੍ਹੀ ਹੈ, ਉਦੋਂ ਜਿਹੜੀ ਇਹ ਪ੍ਰੋਡਕਸ਼ਨ ਇੰਨੀ ਨਹੀਂ ਸੀ ਹੁੰਦੀ ਤੇ ਉਦੋਂ ਇਹ ਸਾਰੇ ਹੀ ਆਟੇ ਜਿਹੜੇ ਘਰਾਂ ਦੇ ਵਿੱਚ ਜਿਹੜੇ ਖਾਧੇ ਜਾਂਦੇ ਸੀ। ਆਹ ਦੇਖੋ, ਔਰ ਇਹ ਸਾਰੇ ਪ੍ਰੋਡਕਟ ਤੋਂ ਤਿਆਰ ਹੁੰਦਾ। ਆਓ ਇੱਕ ਵਾਰ ਵੀਰ ਜੀ ਜਰਾ ਚੱਕੀ ਚਲਾ ਕੇ ਆਪਾਂ ਦੇਖ ਲਈਏ ਕਿ ਇਹ ਚੱਕੀ ਦੇ ਉੱਤੇ ਹੀ ਜਿਹੜਾ ਇਹ ਆਟਾ ਖੁਦ ਇਹ ਤਿਆਰ ਕਰਦੇ ਨੇ ਵੀਰ ਹੁਣੀ।
ਹਾਂਜੀ ਹਾਂ, ਵਾਹ ਜੀ।
ਬਸ ਆਈ
ਇਹ ਅੱਗੇ ਵੀ ਮੈਂ ਇੱਕ ਵਾਰ ਚੱਕੀ ਦੇ ਬਾਰੇ ਗੱਲ ਕੀਤੀ ਸੀ ਕਿ ਚੱਕੀ ਦਾ ਜਿਹੜਾ ਕਿਵੇਂ ਸਿਸਟਮ ਚੱਲਦਾ ਔਰ ਜਾਓ। ਵਾਹ ਜੀ, ਆਹ ਦੇਖੋ ਜੀ, ਆਹ ਜਿਹੜਾ ਪ੍ਰੋਡਕਟ ਹੈ ਬਿਲਕੁਲ ਤਿਆਰ ਹੋ ਕੇ ਜਿਹੜਾ ਬਾਹਰ ਆ ਰਿਹਾ। ਸੋ ਇਹ ਪ੍ਰੋਡਕਟ ਇੱਥੋਂ ਤਿਆਰ ਹੋ ਕੇ ਬਾਅਦ ਵਿੱਚ ਜਿਹੜਾ ਪੈਕਿੰਗ ਕੀਤੀ ਜਾਏਗੀ। ਹਾਂਜੀ ਹਾਂਜੀ, ਹਾਂ ਬਾਬਾ ਜੀ। ਉਹ ਸੋ ਇਹ ਸਾਡੇ ਨਾਲ ਵੀਰ ਜਿਹੜਾ ਪਿੱਛੇ ਦਾ ਦੱਸਿਆ ਸੀ ਕਿ ਕਾਰੀਗਰ ਜਿਹੜਾ ਇਹ ਤਿਆਰ ਕਰਦਾ ਪ੍ਰੋਡਕਟ, ਔਰ ਮਾਲਕ ਕਰੇ ਕਿ ਦਿਨ ਦੁਗਣੀ ਰਾਤ ਚੌਗਣੀ ਜਿਹੜੀ ਇਹ ਪ੍ਰੋਡਕਟ ਤਰੱਕੀ ਕਰੇ ਤੇ ਸਾਡੇ ਏਰੀਏ ਦੀ ਆਨ ਸ਼ਾਨ ਤੇ ਬਾਣ ਬਣ ਜਾਵੇ, ਤਾਂ ਇਦਾਂ ਹੀ ਜਿਹੜਾ ਇਹ ਪ੍ਰੋਡਕਟ ਚੱਲਦਾ ਰਹੇ। ਅੱਛਾ ਅੱਛਾ, ਤੇ ਠੀਕ ਹੈ ਜੀ। ਇਹਦੇ ਨਾਲ ਹੀ ਆਪਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪ੍ਰੋਡਕਟ ਹੈ, ਹੋਰ ਵੀ ਪ੍ਰੋਡਕਟ ਇੱਥੇ ਤਿਆਰ ਕੀਤੇ ਜਾਂਦੇ ਨੇ। ਇੱਥੇ ਅਲਸੀ ਦਾ ਤੇਲ, ਸਰ੍ਹੋਂ ਦਾ ਤੇਲ ਤੇ ਵੰਡ ਸਾਰਾ ਕੁਝ ਜਿਹੜਾ ਦੇਖ ਸਕਦੇ ਆ ਕਿ ਮਗਰ ਵੀ ਇਹਨਾਂ ਦੀਆਂ ਮਸ਼ੀਨਾਂ ਨੇ। ਹਾਂਜੀ, ਕੀ ਕੋਈ ਇੱਥੇ ਤਿਆਰ ਕਰਦੇ ਹੋ ਜੀ, ਦੱਸੋ ਮਾੜਾ ਜਿਹਾ ਇਹਦੇ ਬਾਰੇ।
ਇਹ ਅਲਸੀ ਦਾ ਤੇਲ ਜੀ, ਸਰੋਂ ਤੇਲ।
ਅੱਛਾ, ਅਲਸੀ ਦਾ ਤੇਲ ਤੇ ਸਰ੍ਹੋਂ ਦਾ ਤੇਲ।
ਸਰੋਂ ਤੇਲ, ਤਿਲਾਂ ਦਾ ਤੇਲ, ਤਾਰੇ ਮੀਰੀ ਦਾ ਤੇਲ
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਤੇ ਫਿਲਟਰ ਹੋ ਕੇ ਕਰ ਦਵੇ
ਤੇ ਫਿਲਟਰ ਕਰਕੇ ਤੇਲ ਦਿੰਦੇ ਆ ਗਾਹਕ।
ਅੱਛਾ, ਫਿਲਟਰ ਕਰਕੇ ਜਿਹੜਾ ਗਾਹਕ ਨੂੰ ਤੇ।
ਸਾਡੇ ਇਲਾਕੇ 'ਚ ਕਿਤੇ ਫਿਲਟਰ ਨਹੀਂ ਲੱਗਾ ਤੁਹਾਡੇ ਤੋਂ ਸਿਵਾ।
ਅੱਛਾ ਜੀ,
ਹਾਂਜੀ, ਡੇਰਾ ਬਣਾ ਕੇ ਕਿਸੇ ਨੂੰ ਨੀ ਲਾਇਆ, ਅਸੀਂ ਲਾਇਆ ਸਿਰਫ ਫਿਲਟਰ।
ਕਿਹੜਾ ਫਿਲਟਰ?
ਆਹੋ,
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਇਹ ਫਿਲਟਰ ਜਿਹੜਾ ਫਿਲਟਰ ਕਰਕੇ ਜਿਹੜਾ ਤੇਲ ਦਾ ਦਿੱਤਾ ਜਾਂਦਾ।
ਹਾਂਜੀ,
ਸੋ ਅੱਛਾ
ਤੇ ਵੰਡ ਵੀ ਤਿਆਰ ਕੀਤਾ ਜੀ।
ਔਰ ਤਾਰੇ ਮੀਰੀ ਦਾ ਤੇਲ ਵੀ ਨਾਲ ਕੱਢ ਰਹੇ ਹਾਂ।
ਅੱਛਾ ਜੀ, ਤੇ ਵੰਡ ਜਿਹੜਾ ਉਹ ਵੀ ਤਿਆਰ ਕੀਤਾ ਜਾਂਦਾ। ਸੋ ਇਹ ਸੀ ਸ਼ਾਹ ਜੀ ਔਰ ਨਈਅਰ, ਜਿਹੜਾ ਪਹਿਲੋਂ ਪ੍ਰੋਡਕਟ ਇਹਦਾ ਚੱਲਦਾ ਸੀ, ਨਈਅਰ ਜਿਹੜੀ ਸੀ ਫੀਡ ਤਿਆਰ ਕਰਦੇ ਸਨ ਨਈਅਰ ਦੇ ਨਾਂ 'ਤੇ, ਔਰ ਉਹਨੇ ਸ਼ਾਹ ਜੀ ਚੱਕੀ ਦੀ ਅੱਜ ਅਸੀਂ ਗੱਲ ਕੀਤੀ ਹੈ। ਸੋ ਇੱਦਾਂ ਹੀ ਅਸੀਂ ਅਰਦਾਸ ਕਰਾਂਗੇ ਕਿ ਜਿਹੜੀ ਇਹ ਦਿਨ ਦੁਗਣੀ ਤੇ ਰਾਤ ਚੌਗਣੀ ਜਿਹੜੀ ਤਰੱਕੀ ਕਰੇ ਬਹੁਤ ਹੀ ਜਿਹੜਾ।
ਆ ਜਾਓ ਇੱਧਰ ਆ ਜਾਓ। ਆਓ ਤੇ ਸ਼ਾਹ ਜੀ ਬਿੱਲੇ।
ਤੇ ਤੁਹਾਡਾ ਬ੍ਰਦਰ ਨਾਂ ਕੀ ਤੁਹਾਡਾ?
ਮੇਰਾ ਬਾਊ ਆਂਦੇ ਡੇਰੇ
ਕੁਮਾਰ ਗੁਰਦੁਆਰਾ।
ਅੱਛਾ, ਬਾਊ ਨਈਅਰ, ਠੀਕ ਹੈ।
ਬਾਊ ਨਈਅਰ।
ਹਾਂਜੀ ਹਾਂਜੀ, ਤੁਹਾਡਾ ਜੀ ਸ਼ੁਭ ਨਾਮ?
ਮੇਰਾ ਰਕੇਸ਼ ਕੁਮਾਰ ਬਿੱਲਾ ਜੀ।
ਅੱਛਾ ਜੀ, ਅੱਛਾ, ਠੀਕ ਹੈ, ਠੀਕ ਹੈ ਜੀ। ਇਹ ਤਜਿੰਦਰ ਸਿੰਘ ਜੀ ਪੂਨੀ ਜੀ ਨੇ। ਭਾਈ ਤੁਹਾਡਾ ਜੀ?
ਸਤਨਾਮ ਸਿੰਘ ਖਿਆਲਪੁਰ।
ਅੱਛਾ, ਖੁਸ਼ਹਾਲਪੁਰ ਤੋਂ, ਠੀਕ ਹੈ ਜੀ। ਹਾਂਜੀ ਹਾਂਜੀ, ਪਰਮਜੀਤ ਸਿੰਘ ਸਾਬੀ ਜੀ, ਇਹਨਾਂ ਦਾ ਡੇਰਾ ਬਾਬਾ ਨਾਨਕ ਦੇ ਵਿੱਚ ਕਹਿ ਲਓ ਕਿ ਸਾਡੇ ਜਿਹੜੇ ਮਾਰਸ਼ਲ ਨੇ ਜਿਹੜੇ ਨੇ, ਜਿੱਦਾਂ ਦਾ ਵੀ ਕੋਈ ਘਰਾਂ ਦੇ ਵਿੱਚ ਕਿਸੇ ਨੇ ਫਿਟਿੰਗ ਕਰਾਉਣੀ ਹੋਏ, ਜਿਹੜਾ ਵਾਟਰ ਸਪਲਾਈ ਨੂੰ ਲੈ ਕੇ ਜਦੋਂ ਆਪਾਂ ਕਹਿੰਦੇ ਹਾਂ ਸੈਂਟਰੀ ਦਾ ਵਰਕ ਕਰਾਉਣਾ ਹੈ, ਪ੍ਰੋਡਕਟ ਵੀ ਇਹਨਾਂ ਦੇ ਉੱਥੇ ਡੇਰਾ ਬਾਬਾ ਨਾਨਕ ਵਿਖੇ ਨੇ।
ਪਰਮਜੀਤ ਸਿੰਘ ਸਾਹਿਬ।
ਹੁਣ ਪਹਿਲਾ ਨੰਬਰ ਵੈਸੇ ਤੁਹਾਡਾ ਸੀ, ਹੁਣ ਦੂਜਾ ਹੋ ਗਿਆ। ਦੂਜੀ ਜਿਹੜਾ ਆਪਾਂ ਵੀਡੀਓ ਤੁਹਾਡੀ ਉੱਥੇ ਸ਼ੂਟ ਕਰਾਂਗੇ। ਤੇ ਮੇਰਾ ਵੀਰ, ਤੁਸੀਂ ਆਪਣਾ ਨਾਂ ਦੱਸ ਦਿਓ ਜੀ।
ਹਰਸ਼ਦੀਪ ਸਿੰਘ ਜੀ, ਕਾਲਾ ਵਾਲੇ।
ਹਾਂ ਖੋਲ, ਹਾਂ ਬਾਹਾਂ ਖੋਲ।
ਅੱਛਾ ਅੱਛਾ, ਹਰਜੀਤ ਸਿੰਘ ਕਾਲਾਂਵਾਲੀ ਤੋਂ।
ਹਾਂਜੀ ਹਾਂਜੀ।
ਸੋ ਬਹੁਤ ਹੀ ਹਸਮੁਖ ਨੌਜਵਾਨ ਔਰ ਵਧੀਆ ਜਿਹੜਾ ਇਹਨਾਂ ਨੇ ਇਹ ਪ੍ਰੋਡਕਟ ਤਿਆਰ ਕੀਤਾ। ਸੋ ਆਓ ਫਿਰ ਜ਼ਰੂਰ ਇਸ ਸ਼ਾਹ ਜੀ ਆਟਾ ਚੱਕੀ ਤੇ ਆ ਕੇ ਸਾਰੇ ਜਿਹੜਾ ਪ੍ਰੋਡਕਟ ਖਰੀਦ ਸਕਦੇ ਨੇ। ਇੱਥੇ SUGARCONTROL ਅਤੇ ਮਲਟੀਗ੍ਰੇਨ ਆਟਾ ਮਿਲਦਾ, ਤੇ ਮੈਂ ਅੱਗੇ ਗੱਲ ਚ ਕਰ ਚੁੱਕਾ। ਤੇ ਤੁਹਾਡਾ ਸਮਾਂ ਕੀ ਹੈ ਜੀ, ਕਿੰਨੇ ਤੋਂ ਕਿੰਨੇ ਵਜੇ ਤੱਕ ਤੁਸੀਂ ਇੱਥੇ ਜਿਹੜਾ ਅਵੇਲੇਬਲ?
ਨੌ ਤੋਂ ਸਾਢੇ ਪੰਜ ਜੀ, ਨੌ ਤੋਂ ਛੇ, ਨੌ ਤੋਂ ਛੇ।
ਹਾਂਜੀ, ਨੌ ਤੋਂ ਛੇ ਜਿਹੜਾ, ਠੀਕ ਹੈ ਜੀ, ਨੌ ਤੋਂ ਛੇ ਜਿਹੜਾ ਇੱਥੋਂ ਤੁਸੀਂ ਆ ਕੇ ਜਿਹੜਾ ਇਹ ਪ੍ਰੋਡਕਟ ਲੈ ਸਕਦੇ ਹੋ।
ਹਾਂਜੀ।
ਇੱਕ ਕਿਲੋ ਦੀ ਪੈਕਿੰਗ ਵੀ ਹੈ, ਤਿੰਨ ਕਿਲੋ ਦੀ ਪੈਕਿੰਗ ਵੀ ਹੈ। ਤੇ ਜਿਨ੍ਹਾਂ ਨੇ
ਜਿੰਨਾ ਚਾਹੀਦਾ ਓਨਾ ਮਿਲ ਜੂਗਾ।
ਜਿਨ੍ਹਾਂ ਨੇ ਕਈ ਦੁਕਾਨਦਾਰਾਂ ਨੇ ਅਗਾਂਹ ਇਹਨੂੰ ਫਰਦਰ, ਕਿਉਂਕਿ ਹੋਲਸੇਲ ਦਾ ਵੀ ਕੰਮ ਹੈ, ਸੇਲ ਪਰਚੇਜ ਕਰਨੀ ਹੋਵੇ ਤਾਂ ਉਹ ਆਪਣੇ ਅਕੋਰਡਿੰਗ ਇਹਦੀ ਪੈਕਿੰਗ ਜਿਹੜੀ ਹੈ ਉਹ ਕਰਵਾ ਸਕਦੇ ਨੇ ਅਤੇ ਉਹ ਇੱਥੋਂ ਖਰ ਖਰੀਦ ਸਕਦੇ ਨੇ ਇਕੱਠਾ ਪ੍ਰੋਡਕਟ। ਅਤੇ ਬਸ ਜੀ, ਇੰਨੀਆਂ ਕੁ ਗੱਲਾਂ ਸਨ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸੋ ਚੜ੍ਹਦੀ ਕਲਾ ਰਹੇ ਸ਼ਾਹ ਜੀ ਆਟਾ ਚੱਕੀ ਦੀ ਔਰ ਨਈਅਰ ਜਿਹੜੀ ਇਹ ਫੀਡ ਤਿਆਰ ਕੀਤ ਕਰਦੇ ਆ। ਸੋ ਫਿਰ ਦੁਬਾਰਾ ਮੈਂ ਤੁਹਾਨੂੰ ਇੱਕ ਵਾਰ ਐਡਰੈਸ ਲਾਸਟ ਰਿਪੀਟ ਕਰਕੇ ਜਿਹੜੀ ਇਹ ਫਤਿਹ ਬੁਲਾਉਣੀ ਹੈ। ਕਾਲਾਂਵਾਲੀ ਚੌਂਕ ਤੋਂ ਬਟਾਲੇ ਵੱਲ ਨੂੰ ਜਾਂਦਿਆਂ ਬਟਾਲਾ ਰੋਡ ਜਿਹੜਾ ਸਮਰਾਵਾਂ ਤੋਂ ਅੱਗੇ ਜਾ ਕੇ ਸੱਜੇ ਹੱਥ ਹੀ ਇਹ ਦੁਕਾਨ ਹੈ ਤੇ ਇੱਥੇ ਆ ਕੇ ਤੁਸੀਂ ਇਹ ਪ੍ਰੋਡਕਟ ਲੈ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।